ਮੁੰਡੇ ਨੇ ਬਾਈ ਜੀ ਬੈਰਿੰਗ ਨਾਲ ਕਰਤੀ ਸੈਟਿੰਗ ਪੂਰੀ ਓਕੇ। ਲੱਗੇ ਚੜਾਉਣ ਕਲੱਚ। ਇਹ ਉਦਾਂ ਵੱਜੀ ਜਾਂਦੇ ਆ। ਆ ਵੀ ਆਹ ਤਾਂ ਜ਼ਿਆਦਾ ਹੀ ਇਹਨੇ। ਇੱਕ ਇਹਦਾ ਵੀਰ ਜੀ ਆ ਜਿਹੜਾ ਬੈਰਿੰਗ ਆ ਨਾ, ਇਹ ਬਹੁਤ ਸੀਜ ਵੱਜਦਾ। ਇਹ ਜੇ ਕਿਸੇ ਦੇ ਨੌਲੇਜ 'ਚ ਹੋਈ ਗੱਲ ਤਾਂ ਸਾਨੂੰ ਦੱਸਿਓ ਜ਼ਰੂਰ ਵੀ ਇਹ ਨਵੀਂ ਨਾਲ ਇਦਾਂ ਕੰਮ ਕਿੱਦਾਂ ਹੋ ਸਕਦਾ। ਲਓ ਬਈ, ਮੁੰਡੇ ਨੇ ਕਰਤੀ ਮੋਮਬੱਤੀ। ਇੱਕ ਵੀਰ ਜੀ ਆ ਦੱਸਿਓ ਕਿਹਦੀਆਂ ਕਿਹਦੀਆਂ ਰਬੜਾਂ ਖਰਾਬ ਹੋ ਜਾਂਦੀਆਂ ਟਾਈਮ ਨਾਲ ਹੀ। ਸਾਡੀਆਂ ਤਾਂ ਦੋ ਸੀਜ਼ਨਾਂ ਬਾਅਦ ਹੀ ਬਦਲਣ ਵਾਲੀਆਂ ਫੇਰ। ਸਤਿ ਸ੍ਰੀ ਅਕਾਲ ਬਾਈ ਜੀ, ਸਾਡੀ ਨਵੀਂ ਇੱਕ ਹੋਰ ਵੀਡੀਓ ਜੀ। ਆ ਬਾਈ ਜੀ ਆਪਾਂ ਇਹਦਾ ਖੋਲ੍ਹਿਆ ਕਲੱਚ ਤੇ ਮਸ਼ੀਨ ਧੜਕਦੀ ਬੜੀ ਸੀ। ਆ ਇਹਦੀ ਪੁਰਾਣੀ ਕਲੱਚ ਪਲੇਟ ਜੀ ਤੇ ਇਹਦੇ ਆ ਜਿਹੜੇ ਪੈਡ ਆ ਨਾ, ਆ ਦੇਖੋ ਤੁਸੀਂ, ਇਹ ਉਦਾਂ ਵੱਜੀ ਜਾਂਦੇ ਆ। ਆ ਵੀ ਆਹ ਤਾਂ ਜ਼ਿਆਦਾ ਹੀ। ਇਹਨੇ ਆਪਦੀ ਵੀ ਡੰਡ ਲਾਈ ਹੈ, ਨਾਲ ਇਹਨੇ ਸਾਡੀ ਵੀ। ਚਲੋ ਜੀ, ਇੱਕ ਆ ਬਾਈ ਜੀ ਸ਼ਾਫਟ ਦੇ ਹੋ ਗਏ ਸਾਈਜ਼ ਡਾਊਨ। ਆ ਲਿਆਂਦੀ ਨਵੀਂ ਹੁਣ ਵਿਸ਼ਾਲ ਵਾਲਿਆਂ ਦੀ, ਇਹ ਪਾਵਾਂਗੇ। ਇਹਦੇ ਪਤਾ ਨਹੀਂ ਕੀ ਗੱਲ, ਇਹਨੇ ਸੀਜ਼ਨ ਵੀ ਨਹੀਂ ਕੱਢਿਆ ਇੱਕ ਆਹ ਸ਼ਾਫਟ ਨੇ। ਆਹ ਸਕਾਟੋ ਦੀ ਲਿਆਂਦੀ ਬਾਈ, 13 ਇੰਚੀ ਗੋਲ ਕਲੱਚ ਪਲੇਟ ਲੈ ਕੇ ਆਏ ਹੁਣ ਅਸੀਂ, ਇਹ ਪਾਵਾਂਗੇ ਆਪਾਂ। ਆਹ ਬਾਈ ਜੀ ਫੇਸ ਲਵਾ ਤੇ ਇਹਦੇ ਪ੍ਰੈਸ਼ਰ ਪਲੇਟ ਦੇ। ਹੁਣ ਚਲਾਵਾਂਗੇ ਇਹਨੂੰ ਸੈੱਟ ਕਰਕੇ। ਬਾਕੀ ਫੋਰਮੈਨ ਆਪਣਾ ਹਜੇ ਆਉਂਦਾ, ਕੰਮ ਧੰਦੇ ਗਿਆ ਹੋਇਆ ਕਿਤੇ, ਤੇ ਉਦਾਂ ਸੈੱਟ ਆ ਕੰਮ ਪੂਰਾ ਹੈਗਾ ਬਾਈ ਜੀ। ਗੇਅਰ ਦੀਆਂ ਸੀਲਾਂ ਬਹੁਤ ਲੀਕ ਕਰਦੀ ਆ ਇੱਥੋਂ। ਆਹ ਦੇਖੋ, ਸੀਲ ਬਾਹਰ ਆਈ ਪਈ ਆ, ਜੇ ਤੁਸੀਂ ਵੇਖੋ ਨਾ, ਆਹ ਦੇ ਸੀਲ ਆਪਣੇ ਆਪ ਬਾਹਰ ਆ ਜਾਂਦੀ ਹੈ। ਇਹ ਦੱਸਿਓ ਕੀ ਨੁਕਸ ਹੈ। ਇਹ ਕੰਮ ਹੋਣ ਵਾਲਾ ਜੇ ਸੈੱਟ। ਇੱਕ ਇਹਦਾ ਵੀਰ ਜੀ ਆ ਜਿਹੜਾ ਬੈਰਿੰਗ ਆ ਨਾ, ਇਹ ਬਹੁਤ ਸੀਜ ਵੱਜਦਾ। ਪਤਾ ਨਹੀਂ ਕੀ ਗੱਲ ਜੇ, ਕੀ ਬਾਤ ਇਹਨੂੰ, ਇਹ ਸੀਜ ਵੱਜਦਾ ਲੋੜੋਂ ਵੱਧ। ਇਹ ਨਹੀਂ ਸਾਨੂੰ ਸਮਝ ਆਉਂਦੀ, ਇਹਨੂੰ ਗਰੀਸ ਗਰੂਸ ਵੀ ਆ ਮਾਰ ਦਈਦੀ ਹੈ, ਪਰ ਇਹ ਕੁੜੀਆ ਫਿੰਗਰਾਂ ਦੀ ਲਾਹ ਦਿੰਦੇ ਡੰਡ ਨਾਲ ਪੂਰੀ। ਤੇ ਬਾਕੀ ਇਹ ਰਾਣੀ ਹੋ ਜਾਣੀ ਤਿਆਰ ਆਪਣੀ।
ਫੀਡਰ ਦੀਆਂ ਫੱਟੀਆਂ ਫੁੱਟੀਆਂ ਹੋਈਆਂ ਪਈਆਂ ਵਿੰਗੀਆਂ, ਇਹ ਵੀ ਕਰਾਂਗੇ ਤਿਆਰ ਤੇ ਉਹਦਾ ਨੰਬਰ ਲਾਵਾਂਗੇ ਹੁਣ 2-4 ਦਿਨ ਰੁਕ ਕੇ। ਇਹਨੂੰ ਕਰਕੇ ਰੈਡੀ ਬਾਈ ਜੀ, ਫਿਰ ਆਪਣਾ ਗੋਭੀ ਗੂਭੀ ਦਾ ਸਿਸਟਮ ਹੈਗਾ ਤੇ ਉਹ ਕੰਮ ਚੱਲਦਾ ਰਹਿੰਦਾ ਜੀ। ਪਹਿਲਾਂ ਆਹ ਰਿਪੇਅਰ ਕਰ ਦੇਣੀ ਆ, ਤੂੜੀ ਵਾਲੀ ਆਪਣੀ ਰਿਪੇਅਰ ਹੋ ਗਈ ਆ, ਐ ਤੇ ਆਪਾਂ ਉਹ ਵੀ ਖੜਨੀ ਨਾਲ ਹਗੋਂ ਤੇ ਮੁੜ ਕੇ ਇਹਦਾ ਨੰਬਰ ਲਾਉਣਾ। ਬੈੱਡ ਬੁੱਡ ਆਪਾਂ ਕਰਤੇ ਸਾਫ਼ ਤੇ ਤਿਆਰੀਆਂ ਹੀ ਆ ਸਾਡੇ ਵੱਲੋਂ ਤਾਂ ਜੀ। ਇਹ ਆ ਬਾਈ ਜੀ ਫਰਾਂ ਵਾਲੀ, ਇਹਨੇ ਲਾਈ ਜਦੀ ਡੰਡ। ਆਹ ਆਪਣੀ ਗੋਲ ਆ, ਇਹ ਆਈ ਐ ਪੂਰੀ। ਫੇਸ ਆਪਾਂ ਇਹਦਾ ਲਵਾਇਆ ਹੋਇਆ ਕਲੱਚ ਪਲੇਟ ਦਾ, ਐ ਓਕੇ ਰਿਪੋਰਟ ਹੋਇਆ ਕੰਮ ਹੁਣ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਧੜਕਣ ਦੀ ਗੱਲ ਆ ਨਾ ਵਾਸਤਾ। ਇੱਕ ਵੀਰ ਜੀ ਆਹ ਨਹੀਂ ਸਾਨੂੰ ਇਹਦੀ ਸਮਝ ਲੱਗੀ, ਇਹਦਾ ਸਾਈਜ਼ ਬਹੁਤ ਜ਼ਿਆਦਾ ਡਾਊਨ ਹੋ ਗਿਆ, ਬਹੁਤ ਜ਼ਿਆਦਾ। ਇਹ ਕੁੜੀ ਇਹ ਵੱਜਦੀ ਵਿੱਚ ਕੜੱਪ ਕੜੱਪ ਕਰਕੇ। ਇਹ ਜੇ ਕਿਸੇ ਦੇ ਨੌਲੇਜ 'ਚ ਹੋਈ ਗੱਲ, ਸਾਨੂੰ ਦੱਸਿਓ ਜ਼ਰੂਰ ਵੀ ਇਹ ਨਵੀਂ ਨਾਲ ਇਦਾਂ ਕੰਮ ਕਿੱਦਾਂ ਹੋ ਸਕਦਾ। ਸਾਡੇ ਨਹੀਂ ਇਹ ਕੰਮ ਗੱਲ ਪੱਲੇ ਥੱਲੇ ਪਈ। ਲਓ ਬਈ, ਮੁੰਡੇ ਨੇ ਕਰਤੀ ਮੋਮਬੱਤੀ ਸ਼ਾਫਟ ਸੈੱਟ। ਓਏ ਇਹਨੂੰ ਫੋਰਮੈਨ ਨੂੰ, ਇਹਨੂੰ ਨਹੀਂ ਲੋੜ, ਇਹਦੇ ਕੋਲੇ ਟੂਣਾ ਹੈਗਾ, ਇਹਨੇ ਬਾਬੇ ਦੇ ਜਾ ਕੇ ਤੇ ਮਸ਼ੀਨ ਰਿਪੇਅਰ ਹੋ ਜਾਣੀ, ਆਪੇ ਧੋਤੀ ਜਾਣੀ। ਇਹਨੇ ਭਜਾਇਆ ਈ ਉਹਨੂੰ।
ਸੁਣਾਓ।
ਪਤਾ ਨਹੀਂ ਐਵੇਂ ਕਦੇ ਕਿਸੇ ਨੂੰ ਕਹੂ ਇਹਨੂੰ ਰੱਖ ਲਈਏ, ਉਹਨੂੰ ਐਂ ਕਰਾ ਦਈਏ, ਐਂ ਕਰਾ ਦਈਏ, ਤੇ ਬੰਦੇ ਸਾਰੇ ਭਜਾਈ ਜਾਂਦਾ ਈ।
ਇਹਨੇ ਕਾਨੂੰਨ ਹੀ ਰੱਖਣਾ। ਸੁਣਾਓ।
ਸੁਣਾਉਣਾ ਕੀ ਅਸੀਂ, ਤੂੰ ਸੁਣਾ ਹੀ ਦਿੱਤਾ ਵੇ।
ਤੇ ਗੱਲ ਗੱਲ ਤੇ ਅਗਲੇ ਦੀ ਤੁਸੀਂ ਬੇਇੱਜ਼ਤੀ ਕਰੀ ਜਾਂਦੇ ਆ।
ਨਹੀਂ, ਤੂੰ ਥੋੜ੍ਹਾ ਜਿਹਾ ਜ਼ਿਆਦਾ ਹੀ ਮਸਾਲਾ ਲਾ ਦਿੰਦਾ। ਤੇ ਬੰਦੇ ਭੱਜੇ ਬਾਈ ਜੀ, ਇਹਦੀ ਵਜ੍ਹਾ ਨਾਲ ਭੱਜਣੇ। ਇਹਨੂੰ ਵੇਖ ਲਓ ਕਿੱਡਾ ਜੈਂਟਲਮੈਨ ਬਣਿਆ, ਜੇਬਾਂ 'ਚ ਹੱਥ ਪਾਏ।
ਅੱਛਾ, ਬੇਇੱਜ਼ਤੀ ਦਾ ਗੁੱਸਾ ਕੀਤੀ ਆ ਉਹਨੇ।
ਹਾਂ ਯਾਰ, ਹੋਣੀ ਹੁੰਦੀ ਆ, ਲੋਕੀ ਗਾਲਾਂ ਲੈ ਕੇ ਕੰਮ ਸਿੱਖਦੇ ਆ।
ਮੈਂ ਤੇ ਕਿਹਾ ਨਹੀਂ ਕਿਸੇ ਨੂੰ।
ਬਾਬੇ ਬਖਸ਼ੀ ਨੇ ਨਾ ਇੱਥੇ ਸਾਡੇ ਇੱਟ ਪੁੱਠੀ ਲੱਗ ਗਈ, ਲੱਖੀ ਹੁਣੀ ਉਦੋਂ ਹਿਸਾਬ ਜਿਹੇ ਦੇ ਹੁੰਦੇ ਸੀ ਤੇ ਉਹਨੇ
ਯਾਰ, ਉਹ ਤੇ ਹੈ ਬੁੜੀਆਂ ਮਾੜੀ ਜਿਹੀ ਗੱਲ ਤੇ ਉਹ ਵੀ ਤੇ 20 ਵੀ ਕਰਦਾ, ਕਰਦਾ ਕਿਉਂ ਨਹੀਂ ਗਾ? ਇਹਦੇ 'ਚ ਗੁੱਸੇ ਵਾਲੀ ਗੱਲ ਤੇ ਕੋਈ ਵੀ ਨਹੀਂ। ਕੀ ਕਿਹਾ ਉਹਨੂੰ ਕੱਲ੍ਹ?
ਕਿਸੇ ਨੇ ਤਾਂ ਕੁਛ ਨਹੀਂ ਕਿਹਾ, ਕਦੇ ਗਾਲ ਵੀ ਨਹੀਂ ਕੱਢੀ ਕਿਸੇ ਨੇ।
ਗਾਲ ਤਾਂ ਕਿਸੇ ਨੇ ਨਹੀਂ ਕੱਢੀ ਗੀ।
ਓਏ, ਇਹ ਪਤਾ ਉਹ ਜਿਵੇਂ ਬਾਬੇ ਬਖਸ਼ੀ ਨੇ ਨਾ ਉਹਨੂੰ ਲਾਇਆ ਇੱਥੇ ਲੱਕੀ ਮਿਸਤਰੀ ਨੂੰ, ਆਹ ਹੀ ਕੰਧ ਸੀ। ਉਹਨੇ ਇੱਕ ਇੱਟ ਦੀ ਡੱਬੀ ਲਾਤੀ ਤਾਂਹ ਨੂੰ। ਉਹ ਜਦੋਂ ਬਾਬੇ ਬਖਸ਼ੀ ਦੀ ਨਿਗਾਹ ਪਈ, ਉਹਨੇ ਚਪੇੜ ਮਾਰੀ, ਪੈੜ ਤੋਂ ਥੱਲੇ ਸੁੱਟਤਾ। ਆਂਹਦਾ, "ਬਾਬਾ ਮੇਰੇ ਕਿਉਂ ਮਾਰੀ ਆ?" ਉਹ ਆਂਹਦਾ, "ਉੱਤੇ ਆ," ਆਂਹਦਾ, "ਨੁਕਸ ਲੱਭ।" ਮੁੜ ਕੇ ਆਪੇ ਮਾਨਤੀ ਇੱਟ ਸਿੱਧੀ ਕਰਕੇ ਤੇ ਆਂਹਦਾ, "ਬਾਬਾ ਆਹ ਨੁਕਸ ਸੀ।" ਆਂਹਦਾ, "ਬਾ ਇਹੋ ਗੱਲ, ਹੁਣ ਡੋਲਦਾ ਨੀ ਗਾਂਹ।" ਤੇ ਇਹ ਤੇ ਵੱਜੀਆਂ ਵੀ ਨੀ। ਇੱਕ ਤੇ ਵੱਜੀ ਸੀ, ਉਹਦੀ ਟੋਪੀ ਤੇ ਨੱਤੀਆਂ ਖੁੱਲ੍ਹ ਗਈਆਂ। ਇਹ ਤਾਂ ਕੰਮ ਹੀ ਨਹੀਂ ਇੰਨਾ ਵਧਿਆ ਭਰਾਵਾ।
ਕੋਈ ਗੱਲ ਨਹੀਂ ਗੀ, ਕੋਈ ਚੱਕਰ ਨਹੀਂ ਗਾ। ਉਹਨੂੰ ਦਿਹਾੜੀ ਡੰਗ 'ਚ ਪੁੱਛ ਲੈਨੇ ਆਂ।
ਹਾਂ।
ਵੀ ਮਨ ਵੱਜਦਾ ਠੀਕ, ਨਹੀਂ ਤੇ ਹਿਸਾਬ ਕਰੋ।
ਉਹ ਤੇ ਕਹਿੰਦਾ ਹੀ ਹੁੰਦਾ ਬੜਾ ਕੁਝ। ਟੈਟ ਆ ਵੈਸੇ ਕਿ ਹੋਇਆ ਤੇ ਕੁਝ ਨਹੀਂ। ਚਲੋ ਜੀ ਵੀਰ ਜੀ, ਪਾ ਦੇਣ ਲੱਗੇ ਫਿੰਗਰਾਂ ਵੀ ਨਵੀਆਂ ਤੇ ਹੋਰ ਕੀ?
ਫਿੰਗਰਾਂ ਸਪਰਿੰਗ ਪਾਵਾਂਗੇ।
ਫਿੰਗਰਾਂ ਤੇ ਸਪਰਿੰਗ, ਹਾਂ। ਮੁੰਡਾ ਕਰ ਦੇਣ ਲੱਗਾ ਕੰਮ ਓਕੇ, ਕੱਲਾ ਹੀ ਵਿਚਾਰਾ ਜਿਹੜਾ ਇਹਦਾ ਹੈਲਪਰ ਹੀ, ਉਹ ਵੀ ਭੱਜ ਗਿਆ ਅੱਜ।
ਉਹ ਵੀ ਭੱਜ ਗਿਆ ਅੱਜ। ਉਹਦਾ ਵੀ ਸਾਡੇ ਬੰਦੇ ਹੀ ਤੋਪਾ ਭਰ ਦਿੰਦੇ ਨੇ ਕਿ।
ਇਸ ਤਰ੍ਹਾਂ ਹੀ ਹੁੰਦਾ ਈ ਬਾਊ।
ਯਾਰ, ਕੀ ਲੈ ਜਾਣਗੇ ਸਾਡੇ ਤੋਂ, ਦੱਸ ਨਹੀਂ।
ਕੁਝ ਨਹੀਂ ਲੈ ਕੇ ਕੀ ਜਾਣਾ।
ਮਸ਼ੀਨਾਂ ਭਰਾਵਾ ਚੰਗੇ ਬੰਦੇ ਦੀਆਂ ਵੀ ਚੱਲਦੀਆਂ ਹੀ ਰਹਿੰਦੀਆਂ ਤੇ ਮਾੜੇ ਦੀਆਂ ਵੀ ਚੱਲਦੀਆਂ ਹੀ ਰਹਿੰਦੀਆਂ। ਮਸ਼ੀਨ ਨਹੀਂ ਉਹ ਖੜਦੀ।
ਇਹ ਤਾਂ ਗੱਲ ਹੈ।
ਜੇ ਇਹ ਗੱਲ ਸੋਚ ਜਾਣ ਤੇ।
ਯਾਰ, ਹੁਣ ਮਿੰਨਤਾਂ ਕੌਣ ਕਰੀ ਜਾਵੇ?
ਤਾਂ ਉਹ ਕਹਿੰਦੇ ਸਾਡੀਆਂ ਆਣ ਕੇ ਕੱਢਣ, ਅਸੀਂ ਫੇਰ ਜਾ ਕੇ ਉਹਨਾਂ ਨੂੰ ਕਹੀਏ ਠੀਕ।
ਅਸੀਂ ਨਹੀਂ ਉਹ ਮਿੰਨਤਾਂ ਕੱਢਣੀਆਂ। ਇੱਕ ਵੀਰ ਜੀ ਆ ਦੱਸਿਓ ਕਿਹਦੀਆਂ ਕਿਹਦੀਆਂ ਰਬੜਾਂ ਖਰਾਬ ਹੋ ਜਾਂਦੀਆਂ ਟਾਈਮ ਨਾਲ ਹੀ। ਸਾਡੀਆਂ ਤੇ ਦੋ ਸੀਜ਼ਨਾਂ ਬਾਅਦ ਹੀ ਬਦਲਣ ਵਾਲੀਆਂ ਫੇਰ। ਇਹ ਸਾਲੀਆਂ ਕਿਉਂ ਢਿੱਲੀਆਂ ਇਹਦੇ ਸਾਈਜ਼ ਨੂੰ? ਉਹ ਮੈਂ ਕਿਤੇ ਕੰਮ ਹੀ ਕਰਤਾ ਈ।
ਨਹੀਂ, ਨਹੀਂ, ਮੈਂ ਨਹੀਂ ਕੀਤਾ ਗਾ। ਇਹਦਾ ਕੰਮ ਆਪਦਾ ਹੀ।
ਨਹੀਂ ਯਾਰ, ਇਹ ਨਹੀਂ ਸੌਦਾ ਸਹੀ ਏਜੰਟ ਸਿਆਂ। ਇਹ ਤਾਰ ਫੜਾ, ਕਿੱਥੇ ਆ? ਉਦਾਂ ਹੀ ਰੈਲਾ ਹੀ ਆ ਕੰਮ। ਤਾਰ ਜੀ ਕਿੱਥੇ ਰੱਖੀ ਹੋਈ?
ਇੱਥੇ ਮੈਂ ਵੇਖਦਾ।
ਉਹ ਲਾ ਇੱਥੇ, ਚੁੱਕ ਕੇ ਬਾਹਰ ਕਰ ਇਹਨੂੰ। ਕੰਜਰ ਦੇ ਆਦੇ ਵਿੱਚ ਲਾ।
ਜਾਲੀ ਰਿੰਗੀ। ਜੇ ਵੇਖੀ ਹੋ ਗਈ ਉਹਨੇ ਕਹਾ ਲੈ, ਹੋ ਜਾਂਦਾ ਈ।
ਤੇਰੀ ਭੈਣ ਕਿੱਧਰ ਗਈ?
ਬੁੜਕਦੀ ਆ, ਇਹਦੇ ਚ ਵੱਜੀ। ਆਹ ਪਈ ਸੀ। ਐਂ ਰੱਖ ਲਾ ਚੱਲ। ਲਿਆ ਨਟ ਕੱਸੀਏ, ਸਪਰਿੰਗ ਬਾਅਦ ਚ ਪਾਵਾਂਗੇ। ਐਂ।
ਨਹੀਂ ਨਹੀਂ, ਰੁਕ ਜਾ ਯਾਰ, ਸਪਰਿੰਗ ਪਾਉਣਾ ਹੀ ਕੋਈ ਨਹੀਂ। ਓਏ, ਇਹ ਬੜਾ ਰੱਟਾ ਪਿਆ ਸੀ ਭਰਾਵਾ ਉਹਦੇ ਵੀ।
ਕਿਹਦੇ?
ਉਹਦੇ, ਉਹਨਾਂ ਵਾਲੀ ਦੇ। ਉਦਣ ਵੇਖਿਆ ਕਿੱਡਾ ਰੱਟਾ ਪਿਆ ਸੀਗਾ।
ਆ ਇਧਰੋਂ ਨਹੀਂ ਸੈੱਟ।
ਸਪਰਿੰਗ ਰੱਖਦੇ ਆ, ਸਪਰਿੰਗ
ਉਹ ਤਾਂ ਨਹੀਂ ਕੋਈ। ਫੜਾ ਉਰੇ, ਖੋਲ੍ਹ ਲੈਂਦੇ।
ਕੌਣ ਤੂੰ ਨਹੀਂ ਹੈਗਾ ਇਹ ਤਜਿੰਦਰ ਕਿਆ ਵੀ। ਸਪਰਿੰਗ ਖੋਲ੍ਹ।
ਆਵੇ ਆ, ਇਹਨੂੰ ਘੁਮਾ ਲਾ ਐਂ।
ਇਹਨੂੰ ਤੇ ਘੁਮਾ ਲੈਨੇ ਇਹਨੂੰ।
ਆਵੇ ਫੜ, ਤੇਰੇ ਵੱਲ ਪਏ ਸਪਰਿੰਗ ਤਾਂ ਤੇਰੇ ਵੱਲ ਹੀ ਪਏ ਆ।
ਪੱਤੀਆਂ ਰਹਿਣ ਦੀਏ ਪਾਉਣ ਨੂੰ।
ਪੱਤੀਆਂ ਪਾ ਦੇ ਕੇ ਆਪਾਂ ਨੂੰ ਕੀ ਆਂਦੀਆਂ।
ਸਿਰ ਹੀ ਬੜਾ ਦੁਖੀ ਜਾਂਦਾ ਮੇਰਾ ਤੇ।
ਕਿਉਂ?
ਸਿਰ ਬੜਾ ਦੁਖਣ ਡਿਆ।
ਕਿਹੜੀ ਗੱਲ ਦਾ ਲੋਡ ਆ, ਦੱਸ ਮੈਨੂੰ ਯਾਰ।
ਲੋਡ ਨਹੀਂ, ਵੈਸੇ ਦੁਖਣ ਡਿਆ ਸਿਰ।
ਤੈਨੂੰ ਬੰਦਿਆਂ ਦੀ ਟੈਨਸ਼ਨ ਪੈ ਗਈ। ਬਸ ਕੀਤੀ ਵੀ ਮਾੜੀ ਮੈਂ।
ਬੰਦਿਆਂ ਬੰਦਿਆਂ ਦੀ ਨਹੀਂ ਟੈਨਸ਼ਨ ਕੋਈ।
ਓਏ ਆਹ ਬਾਹਲੀ ਵੱਜੀ ਜਾਂਦੀ ਇੱਧਰ ਉੱਧਰ।
ਓਏ ਆਹ ਕੁਛ ਨਹੀਂ ਹੁੰਦਾ, ਤੂੰ ਯਾਰ ਤੂੰ ਉਹੀ ਗੱਲ ਹੁੰਦਾ, ਤੂੰ ਕੀ ਲੈਣਾ ਇਹਨਾਂ ਤੋਂ ਦੱਸ।
ਹੈਲੋ।
ਪੱਤੀਆਂ ਜੀ ਕੱਢ ਦਈਏ।
ਥੱਲੜੇ ਬੰਨੇ ਲਗਾਓ ਨਾ ਏਦਾਂ। ਰਹਿਣ ਦੇ, ਕੱਢਣੀਆਂ ਕੱਢ ਦੇ। ਇਹ ਕਾਹਤੋਂ ਪਾਈਆਂ ਹੁੰਦੀਆਂ ਵੀ?
ਇਹ ਵੀ ਪਾਈਆਂ ਹੁੰਦੀਆਂ ਕਾਹੇ ਤੋਂ ਨਾ ਕਾਹੇ ਤੋਂ ਤੇ ਹੋਣਗੀਆਂ ਹੀ। ਕੱਢ ਹੀ ਦੇਈ ਦੂਈ ਦੀਆਂ। ਦੱਸ ਇੱਕ ਵਾਰੀ ਬਾਈ ਨੂੰ ਵੀ ਬਾਈ ਇਹਨੇ ਪੱਤੀਆਂ ਕੱਢਤੀਆਂ।
ਤੂੰ ਆਪ ਹੀ ਕੱਢੀ ਜਾਂਦਾ, ਬਾਈ ਕਿਹੜਾ ਦੇਂਦਾ ਨਹੀਂ ਬਾਈਆਂ ਨੂੰ।
ਬਾਈ ਹੁਣਾਂ ਨੂੰ ਦੱਸ ਇੱਕ ਵਾਰੀ।
ਇਹਦਾ ਕੀ ਵਾਧਾ ਘਾਟਾ ਹੁੰਦਾ ਹੈ?
ਇਹਦਾ ਤੇ ਕੀ ਹੋਣਾ ਵਾਧਾ ਘਾਟਾ।
ਅਸਲੀ ਯੈਲੋ ਆ ਪੂਰਾ। ਹੈਂ?
ਟਨ ਕਰਦਾ।
ਪੂਰਾ। ਇਹਨਾਂ ਦੀ ਤੜ ਤੁੜ ਤਾਂ ਓਕੇ ਹੋ ਗਈ ਪੂਰੀ, ਹੈ ਨਾ? ਗੱਲ ਆ ਪੂਰੀ। ਉਹ ਹੁੰਦੇ ਹੀ ਬੰਦ ਕੁੜੀਏ ਪੁਰਾਣੇ। ਵਾਹ ਜੀ ਵਾਹ, ਬਣ ਗਈ ਉਹ ਗੱਲ। ਪਾ ਦੇ ਸਪਰਿੰਗ ਤੇ ਫਿੰਗਰਾਂ ਨਵੇਂ।
ਇਹ ਨਾ ਸਾਰਾ ਸੀਜ਼ਨ ਕਹੂ ਵੀ ਮੈਨੂੰ ਕੁਝ ਹੁੰਦਾ। ਕਿ ਨਹੀਂ? ਹੁਣ ਤਾਂ ਨਹੀਂ ਕਹਿੰਦੀ ਘਬਰਾਹਟ ਹੁੰਦੀ?
ਘਬਰਾਹਟ ਤੇ ਹੁਣ ਲੱਗ ਹੀ ਪੈਂਦੀ ਏ। ਇੱਥੇ ਬੰਦਿਆਂ ਨੂੰ ਹੋਈ ਜਾਂਦੀ ਏ ਤੇ।
ਆਪਾਂ ਨੂੰ ਕਿੱਥੇ, ਕਿਉਂ ਨਹੀਂ ਹੋਣੀ?
ਇੱਥੇ ਬੰਦੇ
ਵੱਜੀ ਜਾਂਦੇ ਗਾਂਹ ਪਿਛਾਂਹ। ਚੱਲ ਕੋਈ ਨਾ, ਉਹਨਾਂ ਦਾ ਵੀ ਜੀ ਕਰਦਾ ਏ।
ਇੱਥੇ ਬੰਦੇ ਕਹਿ ਦਿੰਦੇ ਸਾਡਾ ਨਾਂ ਪਾਲੀ ਨਹੀਂ, ਜਸਪਾਲ ਕਹੋ।
ਆਹ ਬੰਨਾ ਰੱਖ, ਸਾਰਾ ਇੱਕੋ ਜਿਹਾ ਰੱਖ।
ਕਿਉਂ?
ਆ ਕੱਟ ਵੱਟ 'ਚ ਫਰਕ ਹੈਗਾ ਈ।
ਉਧਰੋਂ ਧੂੰਆਂ ਮਾਰਦੇ।
ਧੂੰਆਂ ਹੁਣ ਤੈਨੂੰ ਪਤਾ ਮਾਰਦੇ ਕਿ ਨਹੀਂ ਮਾਰਦੇ। ਇਹ ਬਾਈ ਬਹੁਤ ਗੱਲਾਂ ਕਰਨ ਲੱਗ ਪਿਆ ਮੈਨੂੰ ਅੱਜ ਕੱਲ੍ਹ। ਇਹਦਾ ਦੁਖਦਾ ਸਿਰ। ਚਾਹ ਪੀਣੀ?
ਚਾਹ ਪੀਏ ਤੇ ਨਾਲੇ ਸਿਰ ਦੁਖਦੇ ਦੀ ਗੋਲੀ ਲਿਆ।
ਲਿਆ ਦਿੰਨੇ, ਲਿਆ ਦਿੰਨੇ, ਕਿਹੜੀ ਗੱਲ ਕਰ।
ਸਿਰ ਵਾਕਿਆ ਹੀ ਦੁਖੀ।
ਆਹ ਕਰੀਏ ਓਕੇ ਤੇ ਆਪਾਂ ਉਹ ਮਸ਼ੀਨ ਵਾਲਾ ਕੰਮ ਸ਼ੁਰੂ ਕਰੀਏ, ਗੰਨ ਵਾਲਾ।
ਰੰਗ ਵਾਲਾ?
ਹਾਂ।
ਅਜੀ ਨੂੰ ਜਾ ਨਾਲੇ ਲੱਭ ਕੇ ਲਿਆ, ਉਹਨੂੰ ਕਹਿੰਦੇ ਬੈੱਡ ਸਾਫ਼ ਕਰ।
ਅਜੀ ਗਿਆ ਹੋਇਆ।
ਕਿੱਥੇ?
ਉਹਦੇ <coughs> ਸਹੁਰੇ ਦਾ ਐਕਸੀਡੈਂਟ ਹੋਇਆ, ਉਹਦੀ ਘਰ ਦੀ ਵੀ ਕੱਲ੍ਹ, ਉਹ ਦੋਵੇਂ ਗਏ, ਸਾਹਮਣੇ ਗਏ ਮੇਰੇ।
ਓ ਅੱਛਾ, ਅੱਛਾ। ਠੀਕ ਹੈ। ਚੱਲ ਤੈਨੂੰ ਦੱਸਦਾ ਮੈਂ ਵੀਡੀਓ ਤੇ ਗੱਲ ਕਰ।
ਮੁੰਡੇ ਨੇ ਬਾਈ ਜੀ ਬੈਰਿੰਗ ਨਾਲ ਕਰਤੀ ਸੈਟਿੰਗ ਪੂਰੀ ਓਕੇ। ਲੱਗੇ ਚੜਾਉਣ ਕਲੱਚ ਪਲੇਟ। ਸੈੱਟ ਆ? ਚੱਲ ਖਾ ਕੇ ਪਕੌੜੇ ਥੋੜ੍ਹੇ ਜਿਹੇ, ਤੇ ਹੁਣ ਤੁਸੀਂ ਪਕੌੜੇ ਕੱਢਣ ਡਏ ਸਾਡੇ।
ਹੈਂ? ਤੂੰ ਕਹਿੰਦਾ ਡੀਸੀ ਲੱਗਾ। ਤੂੰ ਨਹੀਂ ਖੋਲਦਾ ਮੈਂ।
ਤੇ ਲੱਗੇ ਬਾਈ ਜੀ ਕਲੱਚ ਪਲੇਟ ਚੜਾਉਣ। ਓਕੇ ਕੰਮ ਹੋ ਗਿਆ ਬਿਲਕੁਲ। ਬੈਰਿੰਗ ਨਵਾਂ ਪਾਤਾ ਜੀ, ਫਿੰਗਰਾਂ ਸਪਰਿੰਗ ਨਵੀਂ, ਕਲੱਚ ਪਲੇਟ ਨਵੀਂ, ਪ੍ਰੈਸ਼ਰ ਪਲੇਟ ਦਾ ਫੇਸ ਲਵਾਤਾ ਐਨ ਓਕੇ। ਗੇਅਰ 'ਚ ਅਸੀਂ ਪਾਵਾਂਗੇ ਝੱਟ ਕੁ ਨੂੰ ਤੇਲ। ਸਾਡੇ ਵੱਲੋਂ ਟੱਲੀ ਪੱਲੀ ਤੇ ਆਹ ਇਹਦੀ ਟੋਪੀ ਮੁੰਡੇ ਨੇ, ਚਲੋ ਜੀ, ਆਪ ਹੀ ਸੁੱਟਤੀ ਐ ਇਹਨੇ।
ਇੰਨੀ ਕੁ ਬਚੀ।
ਗਲਤ ਗੱਲ, ਇੰਨੀ ਕੁ ਬਚੀ। ਚੱਲ ਫਿਰ ਚੜਾਈਏ ਇਹਨੂੰ। ਆਹ ਮਸ਼ੀਨ ਦਾ ਬਾਈ ਜੀ ਲੱਗਦਾ ਵੀ ਐਤਕੀਂ ਵਾਲੀ ਵਾਰਸ ਕੋਈ ਨਹੀਂ, ਸਾਨੂੰ ਆਪ ਨੂੰ ਹੀ ਬਣਨਾ ਪੈਣਾ।
ਉਹਦੇ ਜਿਹੜੇ
ਉਹ ਲੱਗਦਾ ਵੀ ਐਤਕੀਂ ਮੇਰੇ ਕੋਲੇ ਆਊਗੀ, ਮੈਨੂੰ ਚਲਾਉਣੀ ਪੈਣੀ। ਏਸੀ ਮੈਂ ਉੱਤੇ ਹੀ ਲਵਾ ਲੈਣ ਲੱਗਾ, ਇਹਦੇ ਨਾਲ ਡੀਲ ਕੈਂਸਲ ਹੋ ਗਈ।
ਵਾਹ, ਵਾਹ, ਵਾਹ।
ਚੱਲ ਫਿਰ ਨਟ ਨੁਟ ਪਾਵਾਂਗੇ। ਨਟ ਕਿੱਥੇ ਪਏ?
ਚੱਲ ਆ ਫੜ ਤੇ ਤੈਨੂੰ ਮੈਂ ਦੱਸਦਾ, ਫੋਨ ਜੇਬ ਚ ਪਾ ਦੋ।
ਲਓ ਬਾਈ, ਗੁਰਜੰਟ ਸਿੰਘ ਹੁਣਾਂ ਨੇ ਕੱਲਿਆਂ ਨੇ ਕਲੱਚ ਪਲੇਟ ਚੜਾ ਦੇਣੀ। ਹੋ ਗਿਆ ਸੈੱਟ?
ਚੱਕੋ ਜੀ।
ਲਓ ਬਾਈ।
ਬੜਾ ਫਿੱਟ ਆਇਆ ਜੀ, ਦੱਸ।
ਪੂਰਾ।
ਆ ਡੌਲੇ ਚ ਵੇਖੀਂ ਪੈਣ ਡਈ ਖੱਲੀ ਹੁਣ।
ਖੱਲੀ ਨਹੀਂ, ਉਹ ਮਸਲ ਉੱਠ ਪਏ ਤੁਹਾਡੇ ਹੁਣ ਮਾੜਾ। ਜਾਨ ਆ ਗਈ ਨਾ ਤੁਹਾਡੇ 'ਚ।
ਇੱਥੇ ਵੀ, ਇੱਥੇ ਆਉਣੀ।
ਆ ਸਪੋਰਟ ਇੱਥੇ ਆਉਣੀ ਹੁਣ, ਓਕੇ ਆ। ਆ ਫੜ।
ਚੱਕੋ ਜੀ।
ਚੱਕੋ ਮੁੰਡਿਓ, ਪੀਓ ਚਾਹ। ਹੈਂ?
ਸਪੋਰਟ ਤਾਂ ਬਾਅਦ ਚ ਪਾ ਲੈਣੇ, ਦੂਜੇ ਨਾਲ ਨਾਲ ਹੀ ਜਗ੍ਹਾ ਪਾਵਾਂਗੇ।
ਆ ਦੇਖ ਲਾ, ਕੋਈ ਗੱਲ ਨਹੀਂ। ਸਪੋਰਟ ਕਰ ਸਹੀ ਲਈਂ।
ਉੱਥੇ ਆਉਣੀ ਆ ਸਪੋਰਟ ਤਾਂ ਉੱਥੇ ਹੀ। ਵਾਹਿਗੁਰੂ, ਧੰਨ ਬਾਪੂ ਦੀਪ ਸਿੰਘ ਜੀ।
ਕਿਰਪਾ ਕਰਿਓ ਮਾਲਕ ਸੱਚੇ ਬਾਦਸ਼ਾਹ। ਉਹ ਕਟਰ ਪੁਰਾਣੀ ਇਹਦੀ ਸਾਂਭ ਕੇ ਰੱਖ ਲਈ ਆ।
ਆਹ ਰੱਖ ਲੈਣੇ, ਕੋਈ ਡੱਬੇ 'ਚ ਪਾ ਲੈਣੇ। ਉਹ ਵੀ
ਉਹ ਬਿਲਕੁਲ ਦੀ ਲਾ, ਵੇਖਾਂ ਕਿਹੜੀ।
ਬਿਲਖੂ ਦੀ ਆ ਭਰਾਵਾ।
ਨਹੀਂ, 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 ਨਹੀਂ।
ਓਏ ਉਹੋ ਹੀ ਆ।
ਉਹ ਨਹੀਂ ਗੀ, ਉਹ ਨਹੀਂ ਗੀ।
ਚੱਲ ਉਰਾਂ ਪਰਾਂ ਉਹਦੇ ਭਰਾ ਦੀ ਹੋਣੀ ਐ, ਗੱਲ ਤੇ ਉੱਥੇ ਹੀ ਐ।
ਹਾਂ, ਇਸ ਤਰ੍ਹਾਂ ਹੀ ਆ।
ਇਹਦੇ ਤੇ ਇਹ ਵੀ ਉਹਨਾਂ ਤੋਂ ਲਿਆਂਦੀ ਸੀ ਵੈਸੇ, ਜੇ ਮੰਨੇ ਨਾ ਤੂੰ ਇਹ ਗੱਲ।
ਚੱਲ ਕੋਈ ਨਾ, ਚੱਲਣ ਦੇ ਜਿਹੜੀਆਂ।
ਉਹ ਤਾਂ ਕਹਿੰਦਾ ਇਹ ਹਿਸਾਬ ਨਾਲ।
ਅਤਰ ਫਲੇਲਾ ਹੀ ਭੱਜੂਗੀ ਪੂਰੀ।
ਜਿਹੜੀ ਦੇਣ ਲੱਗੇ ਆ, ਇਸੇ ਕਟਰ ਦੇ ਸਿਰ ਤੇ ਭੱਜਣੀ ਆ। ਪੁਲੀ ਪਾ ਦਈਏ ਦੱਸਦੀ ਐ ਕਿ।
ਨਹੀਂ, ਨਹੀਂ, ਨਹੀਂ।
ਕੁਛ ਨਹੀਂ ਹੁੰਦਾ, ਉਹਨੇ ਘੱਟ ਨਹੀਂ।
ਗੇਅਰ ਇੱਕ ਨਵਾਂ ਲੈ ਕੇ ਰੱਖ ਲਈਏ ਫਿਰ, ਹੋਰ
ਉਹ ਨਹੀਂ, ਐ ਨਹੀਂ, ਕੁਝ ਨਹੀਂ ਹੁੰਦਾ।
ਤੂੰ ਭੈਣ ਚੋਦਾ ਪੁਲੀਆਂ ਦਾ ਹੀ ਮੇਰੇ ਵੱਲ ਢੇਰ ਲਵਾ ਦੇਣਾ। ਉਹ ਦੋ ਅੱਗੇ ਹੋਰ ਪਈਆਂ 12 ਦੀ।
13 ਦੀ ਤੇ ਲੈਣੀ ਲੈਣੀ।
13 ਦੀ ਤਾਂ ਉਹ ਲੈਣੀ ਵਾਢੀ ਨੂੰ। ਆਹੋ, ਉਹ ਲੈ ਲਾ, ਕੋਈ ਗੱਲ ਨਹੀਂ।
13 ਦੀ ਤੇ ਲੈਣੀ।
ਤੇ 12 13 ਦੀਆਂ ਰਹਿਣ ਦੀਏ ਫਿਰ।
ਇਹ ਐਤਕੀਂ ਨਾ, ਐਤਕੀਂ ਤੈਨੂੰ ਮੈਂ ਦੱਸੂਗਾ ਕਿਵੇਂ ਤੁਸੀਂ ਆਪਦੇ ਜਣੇ, ਆਪਦੇ ਜਣੇ ਨਾ, ਤਿੰਨ ਜਣੇ ਹੋਣਾ ਮਸ਼ੀਨ ਤੇ।
ਨਹੀਂ ਭਰਾਵਾ, ਮੈਂ ਤਾਂ ਉਹਦੇ ਤੇ ਹੋਣਾ, ਦੂਜੀ ਤੇ, ਤੂੜੀ ਵਾਲੀ ਤੇ।
ਤੈਨੂੰ ਦੱਸਾਂਗੇ ਐਤਕੀਂ ਅਸੀਂ ਕਿਵੇਂ ਚੱਲਦੀਆਂ ਹੁੰਦੀਆਂ ਕਿਰਪਾਨਾਂ।
ਠੀਕ ਹੈ ਭਾਜੀ, ਠੀਕ ਹੈ ਜੀ।
ਕੋਈ ਮੁਸ਼ਕਲ ਨਹੀਂ।
ਕੋਈ ਬਿਲਕੁਲ ਕੋਈ ਮੁਸ਼ਕਲ ਨਹੀਂ। ਇਹ ਆ ਵੀਰ ਜੀ 24 ਮਾਡਲ, ਲਿਖੇ ਪਏ ਨਾ ਟਾਇਰਾਂ ਦੇ ਮਾਡਲ।
ਉਹ ਮੈਂ ਤਾਂ ਹੋਰ ਕਹਿੰਦਾ।
ਆਓ।
ਬਾਅਦ ਚ ਦੱਸਦਾ ਤੈਨੂੰ।
ਠੀਕ ਹੈ ਭਾਈ, ਬਾਅਦ ਚ।
ਨਹੀਂ ਦੱਸਣਾ ਇਹ ਗੱਲ।
ਠੀਕ ਆ।
ਬਾਈ ਹੋਣਾਂ ਨੂੰ ਤੇ ਖਾਸ ਕਰਕੇ ਨਹੀਂ ਦੱਸਣਾ।
ਚਲੋ ਬਈ। ਲਾ ਸਾਫ ਕੋਈ ਹੋਰ ਪੱਤੀ ਪੁੱਤੀ ਜੀ ਲੈ ਲਾ ਲੋਹੇ ਦੀ।
ਜਾਨ ਤੋਂ ਲਾਈਆਂ ਆਵੇ, ਹਾਂ, ਉਹਦੇ ਨਾਲ ਹੀ।
ਉਹ ਜ਼ਿਆਦਾ ਉਹਨਾਂ ਤੇ
ਕੱਢ ਦੇ, ਝਾੜ ਦੇ ਥੱਲੇ।
ਆ ਇੱਥੇ ਮਾਰਦਾ।
ਗੰਦ ਪਹਿਲਾਂ ਜਿਹਾ ਨਿਕਲ ਜੂਗਾ ਇੰਨਾ।
ਤੇਲ ਪੂਰਾ?
ਉਹ ਵਾਸ਼ਲ ਚੁੱਕਾ ਹੋਵੇ ਪੈਰਾਂ 'ਚ ਪਈ। ਯਾਰ ਮੈਂ ਲੇਟ ਬੜਾ ਹੁੰਦਾ।
ਤੇਲ ਤਾਂ ਬਹੁਤ ਜ਼ਿਆਦਾ ਹੈ, ਪੂਰਾ ਹੀ। ਲੋ ਵੀਰ ਜੀ, ਕਲੱਚ ਹੋ ਗਿਆ ਸਾਡਾ ਓਕੇ। ਚਾੜਤਾ ਸੀ ਪਰੇ ਨੂੰ ਹੀ।
ਬਸ ਠੀਕ ਆ।
ਓਕੇ ਆ ਜਾ ਹੈਂ, ਸੈਟਿੰਗ ਵੀ ਪੂਰੀ ਪੁਲੀ ਦੀ ਸਿੱਧੀ। ਉਹ ਦੂਜੀ ਦੇ ਸਾਲੀ ਦੇ ਆਊਟ ਹੀ ਕੰਮ।
ਉਹ ਪੁਲੀ ਬਾਹਰ ਰਹਿ ਜਾਂਦੀ ਹੈ ਕਿ ਅੰਦਰ ਜਾਂਦੀ?
ਪਤਾ ਨਹੀਂ ਅੰਦਰ ਕਿ ਬਾਹਰ।
ਇਹ ਪੂਰੀ ਗੱਲ, ਉਹ ਰੁਕ ਜਾ।
ਇਹ ਬਾਈ ਜੀ ਤੇਲ ਗੇਅਰ 'ਚ ਘੱਟ ਸੀ, ਉਹ ਪੂਰਾ ਕੀਤਾ ਇੱਕ। ਤੇ ਇੱਕ ਅਸੀਂ ਬੈੱਡ ਨੂੰ ਮਾਰਿਆ ਰੰਗ। ਬਹੁਤ ਅੱਛਾ ਤੇ ਬਹੁਤ ਵਧੀਆ। ਹਾਂਜੀ, ਅਜੇ ਦੇਵਗਨ।
ਅਜੇ ਦੇਵਗੰਦ।
ਗੰਦ, ਗੰਦ ਨਹੀਂ ਯਾਰ, ਗੰਨ।
ਅਜੇ ਨੂੰ ਦੂਜੀਆਂ ਥਾਲੀਆਂ ਲਿਆ ਦਈਏ।
ਕਿਹੜੀਆਂ?
ਡਿਸਪੋਜ਼ਲ ਜੀਆਂ, ਨਾ ਧੋਣ ਦਾ ਫਿਕਰ।
ਨਾ ਨਹਾਉਣ ਦਾ। ਆਹ ਡਿਸਕਾਂ ਨਵੀਆਂ ਪਾਈਆਂ ਕਿ ਪੁਰਾਣੀਆਂ ਹੀ ਆ?
ਪੁਰਾਣੀਆਂ ਹੀ, ਨਵੀਆਂ ਹੈ।
ਡਿਸਕ ਪੈਡ, ਡਿਸਕਾਂ ਵਾਲਾ ਤਾਂ ਫੇਰ ਕੰਮ ਗਲਤ ਹੈ।
ਚੱਲ ਜੀ, ਕੱਸ ਦੇ ਯਾਰ ਟਾਇਰ। ਆਹ ਨਟ ਕੱਸ ਕੇ ਤੇ ਟਾਇਰ ਟੂਰ ਲਾ ਦੋ। ਹੱਥ ਕੱਟ ਜੋ ਹੁਣ ਨਾ ਜਾ, ਚੱਲਦਾ ਰਹਿਣ ਦੇ, ਟਾਇਰ ਲਾ ਦੋ।
ਟਾਇਰ ਲਾ ਦਿੰਨੇ ਆ ਜੀ।
ਸਮਾਨ ਸਾਰਾ ਚੁਕਾ ਲਿਓ। ਟਾਇਰ ਲਾ ਦੋ ਤੇ ਸਮਾਨ ਸਾਰਾ ਚੁੱਕ ਲਿਓ।
ਇਹ ਬਾਈ ਜੀ ਚਾੜਤਾ ਅੱਜ, ਹੋ ਗਿਆ ਕੰਮ ਓਕੇ। ਚੱਲ ਫੋਰਮੈਨ।
ਟਾਇਰ ਟੂਰ ਚਾੜ ਦੋ ਯਾਰ।
ਰੋਟੀ ਲਾ, ਰੋਟੀ ਲਾ ਕੇ ਆ, ਸੱਚ ਗੋਭੀ ਲਾ ਕੇ ਆ। ਅਸੀਂ ਚਾੜ ਦਿੰਦੇ ਟਾਇਰ, ਨੋ ਪ੍ਰੋਬਲਮ।
ਤੇਲ ਜੇ ਗੇਅਰ ਚ ਪੈਣਾ ਜੋ ਮੇਰੇ ਹਿਸਾਬ ਨਾਲ, ਤੇ ਇੱਕ ਪੀਪੀ ਪਾਤੀ ਮੈਂ।
ਲੈਵਲ ਲਾਇਆ ਕਿ ਨਹੀਂ?
ਲਾਇਆ ਮੈਂ, ਇਹ ਨਾ ਹੋਵੇ ਉਹ ਤੇਲ ਮੋਟਾ ਸੀਗਾ ਤੇ ਨਟ ਖੁੱਲ੍ਹਾ।
ਲਾ ਦੇ ਕੋਈ ਨਾ, ਸਵੇਰੇ ਖੋਲ ਲਾਂਗੇ ਨਟ। ਟਾਈਟ ਕਰ ਦੇ ਮਾੜਾ ਜਿਹਾ, ਆਇਆ ਤਾਂ ਨਹੀਂ ਹੈਗਾ।
ਮੈਂ ਲਾਤਾ ਨਟ। ਤੇਲ ਪਾ ਦੇਣਾ।
ਕੋਈ ਚੱਕਰ ਨਹੀਂ।
ਪੈ ਜੂਗਾ ਜੀ 2-3 ਲੀਟਰ ਤੇਲ। ਇਹ ਚ ਵੀ ਭੈਣ ਚੋ ਮੇਰੇ ਹਿਸਾਬ ਨਾਲ 3 ਲੀਟਰ ਉਹ ਸੀਗਾ, 5 ਇਹ ਪੈ ਗਿਆ, 8 ਤੇ 2 ਲੀਟਰ ਹੋਰ ਹਜੇ ਪੈ ਜਾਣਾ, 10 ਲੀਟਰ ਤੇਲ ਹੋ ਜਾਣਾ।
ਤੇਲ ਤਾਂ ਯਾਰ ਪੈਣਾ। ਚੁੱਕ ਦੇ, ਚੁੱਕ। ਚੁੱਕਿਆ ਨਹੀਂ ਗਿਆ ਇਹਦੇ।
ਪਾ ਦੋ ਯਾਰ ਟਾਇਰ, ਮੈਂ ਚੱਲਿਆ।
ਪਾ ਦਿੰਨੇ, ਤੂੰ ਜਾ ਉਹਦਾ। ਓਏ ਧਿਆਨ ਨਾਲ, ਆਹ ਲੱਕ ਨਾ ਲਾ ਲਈਂ। ਚੁਕਾ ਦੇ ਯਾਰ, ਖੜਾ ਤਾਂ ਕਰਾ ਦੇ।
ਨਹੀਂ, ਇਹ ਬਲਾ ਹੀ ਆ।
ਨਹੀਂ, ਬਲਾ ਨਹੀਂ ਨਾ, ਹੱਥ ਪਵਾ ਦੇ ਬਲਾ ਤੋਂ ਵਿਚਾਰੀ ਤੋਂ ਕੀ ਲੈਣਾ ਮੁੜ ਕੇ। ਮੁੜ ਕੇ ਆਪਣੇ ਕੰਮ ਦਾ ਨਾ ਰਿਹਾ ਤੇ ਬਲਾਵਾਂ ਬਲੂਵਾਂ ਕਿਤੇ ਖੜਦੀਆਂ ਮੁੜ ਕੇ।
ਇਹਨੂੰ ਵਾੜ ਥੱਲੇ ਨੂੰ, ਟੇਢਾ ਜਿਹਾ ਕਰ ਲਾ।
ਹੈਂ? ਦੁਬਾਰਾ ਬੋਲੀਂ।
ਮੈਂ ਘੜੀਸ ਘੜੂਸ ਕੇ ਲੈ ਜਾਵਾਂਗੇ ਥੱਲੇ।
ਹੱਬ ਘੁਮਾ। ਅੰਦਰੋਂ ਦੀ ਅੱਖਾਂ।
ਜਾਨ ਘੁਮਾਈ। ਇੱਥੇ ਆਉਣੀ, ਇੱਥੇ।
ਚੱਲ ਫੋਰਮੈਨ, ਉਹ ਰਾਡ ਫੜਾ ਬਸ।
ਘੁਮਾ।
ਆਵੇ ਰਾਡ ਪਈ ਇੱਧਰ।
ਦੋਵੇਂ ਪਾਸੇ।
ਰਾਡ ਫੜਾ ਦੇ ਉਹਨੂੰ, ਲੋੜ ਹੀ ਨਹੀਂ। ਪਾ ਬਾ ਤੂੰ ਇੱਕ ਬੰਨੇ ਵਿਚਾਲੇ ਪਾ ਲਾ ਭਾਵੇਂ, ਇੱਧਰੋਂ ਅੱਗੋਂ ਮੈਂ ਟਾਇਰ ਧੱਕ ਕੇ ਰੱਖਦਾ। ਚੱਜ ਨਾਲ ਹੱਬ ਘੁੰਮ ਗਈ।
ਘੁੰਮ ਲੈਣ ਕੋਈ ਨੀ। ਦੋ ਪਾ ਯਾਰ ਰਾਡਾਂ ਦੋ ਪਾ ਪੈਪ।
ਚੱਲ। ਦੂਜੀ ਕਿੱਥੇ ਆ?
ਨਹੀਂ ਬਣਨੀ ਗੱਲ, ਨਹੀਂ ਬਣਨੀ।
ਬਣਨੀ ਕਿਉਂ ਨਹੀਂ, ਇਹ ਵੀ ਅਜੀ ਬਲਾ ਥੱਲੋਂ ਪਾ ਫਿਰ ਕਰਕੇ ਦੁਬਾਰਾ ਪਾ ਉਹਨੂੰ।
ਹੈ। ਅਜੀ ਬਲਾ ਨਹੀਂ।
ਲੰਘਾ ਲਾ ਗਾਂਹ। ਹਾਂ, ਚੱਲ ਹੁਣ ਫਿਰ। ਚੱਲ, ਇਹ ਵੀ ਅਜੀ ਬਾਬਾ ਵਾਕਈ। ਨਹੀਂ ਅਜੀ।
ਅਜੀ ਬਾਬਾ ਕਰ ਲਾ ਬੈਕ।
ਇੱਥੇ ਪੈਪ ਜੀ ਹੋਣੀ। ਰਾਡ ਨਹੀਂ ਯਾਰ, ਪੈਪ ਇੱਥੇ ਪਈ ਸੀ, ਰਾਡ ਜਾਂ।
ਆ ਗਿਆ ਉਹ ਵੀ।
ਕੌਣ?
ਬੰਚੀ।
ਹੈਂ?
ਸਰਪੰਚ ਹੀ ਆ ਗਿਆ।
ਉਹਨੂੰ ਲਾਉਣਾ ਸੀ ਯਾਰ, ਮਨੀ ਨੂੰ ਕਹਿ ਦਿੰਦਾ ਫੋਨ ਲਾ ਕੇ।
ਤਾਂ ਚੰਗੀ ਤਰ੍ਹਾਂ ਪਾ ਲੈਣਾ।
ਚੱਲ ਚੱਲ ਚੱਲ, ਬਣ ਗਈ ਗੱਲ।
ਲਾਓ ਨਟ।
ਨਟ ਕਿੱਥੇ ਰੱਖੇ ਸੀ? ਹੈਂ?
ਨਟ ਇੱਥੇ ਕਿਤੇ ਪਏ ਹੋਣੇ।
ਭੈਣ ਦਿਆ ਵੀਰਾ, ਨਟ ਕਿੱਥੇ ਆ?
ਉਹ ਡਰਮ ਤੇ।
ਆਵੇ ਪਏ ਓਏ, ਚੁੱਕ।
ਡਰਮ ਤੇ ਪਏ, ਲਾ ਦੇ ਅਸੀਂ ਲਾ ਗਿਆ ਸਾਰੇ। ਲਾ ਕੇ ਤੇ ਟਾਇਰ।
ਚਲੋ ਜੀ। ਆ ਲੈ ਆ, ਚੁੱਕ ਕੇ ਲੈ ਆ। ਆ ਇੱਕ ਢਹਿ ਪਿਆ ਈ ਥੱਲੇ। ਲਓ ਵੀ।
ਗਿਆ ਈ।
ਚਾੜ੍ਹ ਤਾ ਈ ਕੰਮ।
ਤੇਲ ਮਾਰਿਆ ਈ।
ਹਾਂ।
ਮਾਰਿਆ ਈ ਉਹ ਭੂਕਣੇ ਜੇ ਨੂੰ।
ਹਾਂ। ਤੇ ਗੰਦ ਸਾਰਿਆਂ ਤੋਂ ਵੱਧ ਮਾਰਿਆ ਆਪਾਂ।
ਗੰਦ ਵੀ ਸਾਰਿਆਂ ਤੋਂ ਵੱਧ ਤੇ ਤੇਲ ਵੀ ਮੇਰਾ ਵੀਰ, ਤੇਲ ਦੀ ਬੋਤਲ।
ਤੇਲ ਨਹੀਂ, ਇਹਦੇ ਨਾਲ ਰੰਗ ਲੱਗਾ ਹੀ ਬਹੁਤ। ਜਾਂ ਸਾਲੇ ਦੀ ਹਵਾ ਜ਼ਿਆਦੀ ਜਾਂ ਨਿਊਜ਼ਲ ਖੁੱਲ੍ਹੀ। ਪੁੱਛਾਂਗੇ, ਨਿਊਜ਼ਲ ਇਹਨੂੰ ਵੀ ਉਹੀ ਲੱਗਦੀ।
ਯਾਰ, ਮੈਂ ਸਵੇਰੇ ਸੈੱਟ ਕਰਾ ਲਿਆ।
ਸਾਲਿਆ ਇਹਨੂੰ ਨਵੇਂ ਨੂੰ ਬਿਮਾਰੀ ਪੈ ਗਈ ਆਉਂਦੇ ਨੂੰ।
ਉਹ ਨਹੀਂ, ਰੰਗ ਦੀ ਉਹਦੇ ਤੋਂ।
ਕਿਹਦੇ ਤੋਂ?
ਕਿੰਨਾ ਕੁ ਚਾਹੀਦਾ ਪੇਂਟਰ ਤੋਂ?
ਮਤਲਬ?
ਪੇਂਟਰ ਰੰਗ ਦੀ ਸੈਟਿੰਗ ਕਰ ਦੂਗਾ ਨਾ, ਕਿੰਨਾ ਕੁ ਨਿਕਲਣਾ।
ਹਾਂ, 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 ਹਾਂ।
ਇਹ ਚੀਜ਼ ਕਹਿਣ ਦਾ।
ਉਹ ਕਰਾ ਕੇ ਲਿਆਈਂ। ਹਾਂ, ਪਾਣੀ ਨਾਲ ਧੋਣੇ ਪੈਣੇ ਹੀ ਅਜੇ।
ਅਜੇ ਨਹਾਉਣਾ ਜਾ ਕੇ ਤੇ ਮੈਂ ਪਾਣੀ ਨਾਲ ਕੀ ਧੋਣੇ?
ਚਲੋ। ਕੱਸਦੇ ਸਾਰੇ ਆ, ਇੱਕ ਨਟ ਥੱਲੇ ਡਿੱਗਾ ਈ। ਆ ਵੀ ਫੜ। ਕੱਸੇ ਗਏ ਆ? ਫੜ, ਕੱਸ ਹੀ ਦੇ।
ਐਕਸਲ ਵੀ ਪਾਉਣਾ ਸੀ, ਐਕਸਲ ਵੀ ਪਾ ਦੀਂ ਨਿੱਕਾ।
ਪੈਣ ਵਾਲਾ?
ਆਹੋ, ਇੱਧਰਲਾ।
ਕਿੱਥੇ ਪਿਆ?
ਆ ਵੱਡਾ। ਡਰਮ ਤੇ ਆ ਖਿੱਚ ਖੁੱਚ ਕੇ ਪਾ ਦੇ ਪਾਉਣੀਆਂ ਤੇ, ਨਹੀਂ ਤੇ ਮੈਂ ਸਵੇਰੇ ਪਾ ਲੂੰਗਾ।
ਪਿੰਨਾਂ ਕਿੱਥੇ ਇਹਦੀਆਂ?
ਆਵੇ ਡਰਮ ਤੇ ਪਈਆਂ। ਆ ਵੀ ਪੈਣੀ, ਆ ਵੀ ਪੈਣੀ।
ਉਹ ਪਹਿਲੇ ਜੀ ਪੈਣੀ ਆ ਨਾ।
ਸਪਰਿੰਗ ਵਾਲੀ ਕੁੰਡੀ ਪਹਿਲਾਂ ਪਾ ਲਈਂ।
ਨਹੀਂ, ਉਹ ਪੈਣੀ ਤਾਂ ਪਹਿਲੇ ਜੀ ਹੈ ਨਾ।
ਆਹੋ, ਆਹੋ।
ਚੱਲ ਪਾ ਹੀ ਦਿੰਨੇ, ਕੋਈ ਨਾ, ਲੱਗੇ ਤਾਂ ਹੈਗੇ ਆ।
ਆ ਸਪਰਿੰਗ ਵਾਲੀ ਕੁੰਡੀ ਪਹਿਲਾਂ ਪਾ ਲਈਂ।
ਕੋਈ ਨਾ, ਕੋਈ ਨਾ।
ਸਪਰਿੰਗ।
ਤੂੰ ਜਾ ਨਹਾ ਨੂਹ ਜਾ ਕੇ ਹੁਣ ਇੱਕ ਵਾਰ। ਹੈਂ? ਕੱਟ ਦਿੰਦੇ, ਕੱਟ ਦਿੰਦੇ।
ਰਾਡ ਤੇ ਵੀਲ ਪਾਨਾ।
ਹੈਂ?
ਰਾਡ ਵੀਲ ਪਾਨਾ।
ਵੀਲ ਪਾਨਾ ਤੇ ਆਵੇ ਪਿਆ ਤੇ ਰਾਡ ਤੂੰ ਹੀ ਰੱਖੀ ਕਿਤੇ।
ਆਵੇ ਰਾਡ ਤੇ ਇੱਧਰ।
ਲਿਆ ਫਿਰ ਚੱਕ ਕੇ। ਇਹ ਵੀ ਬਾਈ ਜੀ ਸਾਡਾ ਨਿਬੜ ਗਿਆ ਕੰਮ, ਚਲੋ। ਕਲੱਚ ਦਾ ਵਾਹਵਾ ਹੀ ਨੁਕਸ ਸੀ ਇਹਨੂੰ। ਸਮਾਨ ਸਾਰਾ ਹੀ ਨਵਾਂ ਪਿਆ। ਹੁਣ ਹੋ ਗਿਆ ਓਕੇ ਰਿਪੋਰਟ ਜਮਾਂ। ਅੱਗੇ ਜਿਹੜੀ ਆਪਾਂ ਮੋਮਤੀ ਸ਼ਾਫਟ ਪਾਈ ਸੀ ਨਾ, ਉਹਦੇ ਕਰਕੇ ਅਲਾਈਨਮੈਂਟ ਵੀ ਬੈਲਟਾਂ ਦੀ ਆਊਟ ਸੀ ਆਹ ਜਿਹੜੀ। ਤੇ ਹੁਣ ਇਹ ਵਿਸ਼ਾਲ ਵਾਲੀ ਓਰੀਜਨਲ ਹੀ ਹੁੰਦੀ ਚੀਜ਼। ਤੇ ਬਾਕੀ ਤੁਹਾਨੂੰ ਚੱਲਦੇ ਸੀਜ਼ਨ 'ਚ ਪਤਾ ਲੱਗ ਹੀ ਜਾਣਾ। ਫੁੱਲ ਰਿਪੋਰਟਾਂ ਓਕੇ। ਕਿਉਂ ਜੀ?
ਸਹੀ ਗੱਲ ਆ ਬਾਈ।
ਬਾਈ ਜੀ ਦਾ ਸਹੀ ਗੱਲ ਆ। ਬਾਈ ਜੀ ਦੱਸੋ ਕੋਈ ਹੱਲ। ਇੱਧਰ ਨੂੰ ਮੂੰਹ ਕਰ। ਇਹ ਬਾਈ ਜੀ ਬੰਦਾ ਸਾਡਾ ਚਿੱਟਾ ਬਹੁਤ ਲਾਉਂਦਾ, ਇਹਨੂੰ ਰੋਕੀਦਾ ਇਹ ਬੜਾ, ਇਹਨੂੰ ਦੱਸੋ ਕੋਈ ਬਾਬਾ ਬੂਬਾ ਹੈਗਾ ਛਡਾਉਣ ਵਾਲਾ ਤੇ ਦੱਸੋ ਇਹ ਤੋਂ, ਇਹਦੀ ਜਾਨ ਛਡਾਈਏ ਅਸੀਂ। ਉਹ ਫੜ ਲਾ, ਨਿੱਕੀ ਟਾਮੀ ਫੜ ਲਾ, ਉਹਦੇ ਨਾਲ ਲਾ ਲਾ, ਲਵੇ ਲਾ ਲਾ ਪਹਿਲਾਂ ਸਾਰੇ। ਚੱਲ ਵੀ, ਆਹਾ, ਇੱਧਰਲੇ ਵੀ ਨਟ ਢਿੱਲੇ ਈ। ਉਵੇਂ ਪਏ ਆ ਤੇ ਇਹ ਵੀ ਕੰਜਰ ਦੇ ਨੇ ਪੁਲੀ ਲਾਈ ਥੱਲੇ ਦੇ, ਉਵੇਂ ਹੀ ਕੰਮ ਛੱਡਿਆ ਜੀ। ਲਿਆ ਕੱਸ। ਚੱਲ ਮੁੰਡਿਆ। ਹਾਂ, ਸ਼ੀਲਡ 'ਚ ਮਾਰੀ ਜਾ, ਵੈਰੀ ਗੁੱਡ।
ਉਹ ਸ਼ੀਲਡ ਨਹੀਂ ਵੱਜਦਾ।
ਬਸ, ਚੱਲ, ਚੱਲ। ਚੱਲ ਮਾਰ ਸੱਟ।
ਸੱਟ ਨਹੀਂ ਮਾਰਨੀ।
ਨਹੀਂ, ਨਹੀਂ, ਇੰਨਾ ਵੀ ਨਾ ਕਰ ਟਾਈਟ। ਬਸ, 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 ਬਸ। ਵੇਖਿਆ, ਮਰਦਾ ਹੀ ਨਾ ਕੁੱਤੇ ਦੀ ਮੌਤ ਇੱਧਰ। ਸ਼ੀਲਡ ਉੱਤੇ ਸੁੱਟ ਲਈ। ਉਹਨੂੰ ਹੱਥ ਪਾਇਆ, ਜ਼ੋਰ ਲਵਾਇਆ, ਸ਼ੀਲਡ ਉੱਤੇ ਸੁੱਟ ਲਈ ਆ। ਚੱਲ। ਚੱਲ, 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 ਕੱਢ ਬਾਹਰ। ਜਾ ਇਹ ਕੰਜਰ ਦਿਆ। ਹੈਂ? ਬਸ, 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 ਬਸ। ਕੀ ਹੋਇਆ? ਇਹਦੀ ਜਾਨ ਨੂੰ ਰੋਣਾ ਹੀ ਉਹਨੇ ਹੁਣ। ਇਹ ਤਾਂ ਮਾਰੀਆਂ ਇਹਨੇ ਕੰਜਰ ਦੇ ਨੇ। ਬਸ, ਬਸ, ਬਸ। ਤਾਂ ਚੁੱਕ ਲੈ, ਕੋਈ ਗੱਲ ਨਹੀਂ।